ਹਾਂਜੀ, ਕਿਵੇਂ ਹੋ ਵੀ ਸਾਰੇ? ਬਰਸਾਤਾਂ ਦਾ ਟਾਈਮ ਆ, ਝੋਨਾ ਚੁਤਾਲੀ ਆਪਣਾ ਬੁੱਝਾ ਮਾਰਿਆ। ਮੀਂਹ ਦਾ ਬਹੁਤ ਜ਼ਿਆਦਾ ਮੀਂਹ ਪਿਆ। ਸਤਾਰਾਂ ਜੁਲਾਈ ਅੱਜ, ਮੀਂਹ ਨੇ ਗਰਦ ਕਰਤੀ, ਇੰਨਾ ਮੀਂਹ ਪਿਆ। ਮੀਂਹ ਬਹੁਤ ਜ਼ਿਆਦਾ, ਮੀਂਹ ਦੇ ਕਾਰਨ ਆਪਾਂ ਪੁਰਾਣੇ ਬੋਰ ਬਾਰ ਪੱਟੇ ਜਿਹੜੇ ਪਹਿਲਾਂ ਸੀਗੇ ਬੋਰ, ਬੋਰਾਂ ਦੇ ਵਿੱਚ ਪੱਟ ਕੇ ਪਾਣੀ ਪੈਂਦਾ ਕਰਤਾ। ਬੰਦੇ ਆਪਣੇ ਮਿਸ਼ਨ ਤੇ ਲੱਗੇ ਹੋਏ ਆ, ਪੱਕਾ ਕੰਮ ਹੀ ਕਰਤਾ ਵੀ ਅੱਗੇ ਤੋਂ ਮੀਂਹ ਮੂੰਹ ਆਵੇ ਜਦੋਂ ਪਾਣੀ ਖਿੱਚ ਦੋ ਛੱਟਾ ਆ ਜਾਂਦਾ ਪਾਣੀ। ਬਹੁਤ ਸਪੀਡ ਨਾਲ ਆ ਜਾਂਦਾ ਪਾਣੀ। ਮਾਹੌਲ ਇੱਕ ਨੰਬਰ ਆ। ਜਹਾਜ਼ ਨੂੰ ਬਾਜ ਕਰਦਾ। ਹੂੰ ਬੰਦੇ ਪੂਰੇ ਖੁਸ਼ ਹੈਗੇ ਤੇ ਪਾਣੀ ਆਹ ਦੇਖ ਕਿਵੇਂ ਬਣਿਆ। ਤਗੜਾ ਤਗੜਾ ਕਰਤਾ ਆਪਾਂ ਸਕਸੈਸਫੁੱਲ ਆ। ਤੇ ਵਾਟਰ ਬੂਟਰ ਰੱਖਣ ਨੂੰ ਬੰਦੇ ਕਹਿੰਦੇ ਵਧੀਆ ਸਿਸਟਮ। ਮਾਹੌਲ ਇੱਕ ਨੰਬਰ। ਪਾਣੀ ਬਹੁਤ ਜ਼ਿਆਦਾ ਚੱਲ ਰਿਹਾ, ਬਹੁਤ ਜ਼ਿਆਦਾ ਪਾਣੀ ਖਿੱਚਦਾ, ਰਿਕਾਰਡ ਹੀ ਪੈਂਦਾ। ਬਹੁਤ ਜ਼ਿਆਦਾ ਮੀਂਹ ਆ, ਵੱਟਾਂ ਵੁੱਟਾਂ ਇੱਕ ਲੈਵਲ ਹੋਇਆ ਫਿਰਦਾ ਸਾਰਾ। ਪਾਣੀ ਪਾਣੀ ਚਲੋ ਚੱਲਾ ਤਾਂ ਆਇਆ ਜਿਵੇਂ ਛੱਪੜ ਛੁੱਪੜ ਹੁੰਦਾ ਗਾ। ਰਾਹ ਰੂਹ ਵੱਟਾਂ ਵੁੱਟਾਂ ਸਾਰਾ ਕੁਛ। ਇੱਕ ਆਪਣੇ ਕੱਸੀ ਬਣੀ ਆ ਰਾਹ ਨਾਲ, ਕੱਸੀ ਦੇ ਕਰਕੇ ਟੱਕ ਲੱਗ ਗਈ। ਆਹ ਰਸਤਾ ਆਪਣੀ ਮੋਟਰ ਵਾਲਾ, ਇਹ ਵੀ ਸਾਰਾ ਕੁਝ ਇੱਕ ਹੀ ਹੋਇਆ ਫਿਰਦਾ।
ਬਹੁਤ ਜ਼ਿਆਦਾ ਮੀਂਹ ਸੀ। ਸਵੇਰ ਅੱਜ ਸੁਬਾਹ ਦੇ ਆਪਾਂ ਲੱਗੇ ਆ ਪਾਣੀ ਸੈੱਟ ਫਿੱਟ ਕਰਨ, ਗਾਲੀਆਂ ਤੋੜ ਕੇ ਬੋਰ ਬਾਰ ਖੋਲ੍ਹੇ ਆ, ਜਾਊ ਪਾਣੀ ਅੱਗੇ ਸਾਰਾ। ਸੁਬਾਹ ਦਾ ਤੋੜਾ ਤਾੜਾ ਆਪਣਾ ਕਹੀ ਪੂਰੀ ਰਾਹ ਅੱਗੇ ਤਾਂ ਜਮਾ ਨਹੀਂ ਦਿੰਦੇ ਸੁਬਾਹ। ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਝੋਨੇ ਦਾ ਵੈਸੇ ਆਪਣੇ ਖਤਰੇ 'ਚੋਂ ਬਾਹਰ ਆ। ਜਿਹੜੇ ਤਾਜ਼ੇ ਲੱਗੇ ਆ ਕੱਲ੍ਹ ਕੁੱਲ੍ਹ ਦੇ, ਉਹਨਾਂ ਨੂੰ ਮਾੜਾ ਮੋਟਾ ਡੱਕੇ ਡੁੱਕੇ ਮਾਰਨਗੇ ਉਹਨਾਂ ਦੇ। ਸਾਡੇ ਤਾਂ ਕੱਸੀ ਦਾ ਪਾਣੀ ਵੀ ਮੀਂਹ ਪਏ ਤੋਂ ਆਉਂਦਾ, ਊਂ ਕੱਸੀ ਸੁੱਕੀ, ਜਿੱਦੇ ਮੀਂਹ ਪੈ ਜਾਂਦਾ ਉੱਦੇ ਭਰੀ ਆਉਂਦੀ ਆ ਫੁੱਲ ਜਮਾਂ। ਇੱਕ ਬੋਰ ਤੇ ਤਾਂ ਆਪਾਂ ਫਾਈਨਲ ਕਰਤਾ ਕੰਮ, ਪੈਪ ਪੂਪ ਪਾ ਕੇ ਪੱਕਾ ਕੰਮ ਕਰਤਾ। ਦੂਜੇ ਬੋਰ ਦਾ ਰਹਿ ਗਿਆ, ਇਹਦਾ ਵੀ ਆਪਾਂ ਕਰ ਦੇਣਾ ਪੱਕਾ ਹੱਲ ਹੈਗਾ। ਅਗਲੀ ਵਾਰ ਜੇ ਕਿਤੇ ਮੀਂਹ ਜ਼ਿਆਦਾ ਪੈਂਦਾ, ਢੱਕਣ ਖੋਲ੍ਹੋ, ਪਾਣੀ ਸਾਰਾ ਜਾਊ। ਇਹ ਵੀ ਬਹੁਤ ਚੱਲ ਰਿਹਾ ਪਾਣੀ ਇਹ 'ਚ ਵੀ। ਇਹ ਪੁਰਾਣੇ ਬੋਰ ਆਪਾਂ ਨੂੰ ਬੰਦ ਨਹੀਂ ਕਰਨੇ ਚਾਹੀਦੇ, ਰੱਖਣੇ ਚਾਹੀਦੇ ਸਾਂਭ ਕੇ। ਅੱਜ ਪੁਰਾਣੇ ਬੋਰ ਆਪਾਂ ਰੱਖੇ ਸੀ, ਬੰਦ ਨਹੀਂ ਕੀਤੇ ਸੀ, ਤਾਂ ਕਰਕੇ ਆਪਣੇ ਦੇਖੋ ਕੰਮ ਆ ਗਏ। ਇਹ ਆਪਾਂ ਇੱਕ ਦਿਨ ਪਹਿਲਾਂ ਲਾਏ ਸੀ ਝੋਨਾ, ਇਹ ਥੋੜ੍ਹਾ ਜਿਹਾ ਖਤਰੇ ਜਿਹਾ ਡੱਕੇ ਆਹ ਵਿਛ ਗਏ ਇਹਦੇ ਵਿੱਚ। ਆਪਾਂ ਪਾਣੀ ਸੁਕਾ ਦਾਂਗੇ ਇੱਕ ਦੋ ਦਿਨ, ਮਾਰੇ ਮੋੜ ਮਾਰਨਗੇ। ਆਹ ਦੋ ਦਿਨ ਪਹਿਲਾਂ ਲੱਗਿਆ, ਇਹ ਚੱਲ ਪਿਆ ਸੀਗਾ। ਇਹ ਤਕਰੀਬਨ ਮੇਰੇ ਹਿਸਾਬ ਖਤਰੇ ਤੋਂ ਬਾਹਰ ਹੀ ਆ। ਬਾਕੀ ਹਲੇ ਆਪਣੇ ਵੀਰ ਮੱਕੀਆਂ ਵਾਲੇ ਦਾ ਤਾਂ ਹਾਲਾਤ ਜ਼ਿਆਦਾ ਮਾੜੇ ਹੀ ਆ। ਜਿਨ੍ਹਾਂ ਨੇ ਪਾਲਿਆ ਉਹ ਆਖੀ ਜਾਂਦਾ ਬਾਈ ਆਪਾਂ ਜਿੱਤ ਗਏ, ਜਿਨ੍ਹਾਂ ਨੇ ਪਾਉਣਾ ਆ ਗਿਆ ਬਾਈ ਆਪਾਂ ਹਾਰ ਗਏ, ਕਿ ਮੀਂਹ ਵਿਚਾਲੇ ਆ ਗਿਆ ਪਾਉਂਦਿਆਂ ਤੋਂ। ਕੁਛ ਕੁ ਝੋਨੇ ਦਾ ਆਪਾਂ ਪਾਣੀ ਕੱਢਤਾ ਸੀਗਾ, ਇਹਦਾ ਐਂ ਨੂੰ ਤਾਂ ਜਿਵੇਂ ਮੀਂਹ ਆਇਆ ਹੀ ਨਹੀਂ ਹੁੰਦਾ।
ਉਧਰੋਂ ਪਨੀਰੀ ਵਾਲਾ ਕੰਮ ਪੂਰਾ ਖਤਰੇ 'ਚ ਆ। ਪਨੀਰੀ ਪਹਿਲਾਂ ਨਹੀਂ ਪੂਰੀ ਹੋ ਰਹੀ, ਉੱਤੋਂ ਮੀਂਹ ਆ ਗਿਆ, ਹੁਣ ਹੋਰ ਡੁੱਬਣ ਦਾ ਖਤਰਾ। ਪਨੀਰੀ ਵਾਲਾ ਇਦੋਂ ਔਖਾ ਹੋ ਗਿਆ ਕੰਮ। ਇਹ ਆਪਣਾ ਇੱਕ ਦੋ ਦਿਨ ਪਹਿਲਾਂ ਲੱਗੇ ਸੀ, ਇਹ 'ਚ ਥੋੜ੍ਹਾ ਜਿਹਾ ਖਤਰੇ ਆ ਡੱਕੇ ਮਾਰਨ ਦੇ। ਵੈਸੇ ਤਾਂ ਪਾਣੀ ਆਪਾਂ ਜਮਾਂ ਸਾਫ਼ ਕਰਤਾ ਵਾ, ਇਹਨੂੰ ਇੱਕ ਦੋ ਦਿਨ ਸਾਫ਼ ਰੱਖਾਂਗੇ। ਜੇ ਡੱਕੇ ਵਿਛੇ ਵੱਧ ਵਿਛੇ ਵੀ ਉੱਠ ਕਰ ਦਾਂਗੇ। ਮੋਟਰਾਂ ਤਾਂ ਮੈਨੂੰ ਲੱਗਦਾ ਕਾਫੀ ਦਿਨ ਨਹੀਂ ਚੱਲਦੀਆਂ ਹੁਣ। ਪਨੀਰੀ ਆਪਣੇ ਝੋਨਾ ਨਿਬੜ ਕੇ ਖੜ੍ਹੀ ਆ ਇੰਨੀ ਕੁ, ਇਹ ਹੁਣ ਸਾਂਭ ਕੇ ਰੱਖਾਂਗੇ। ਆਪਣਾ ਦੂਜਾ ਖੇਤ ਡੁੱਬਣ ਦੇ ਕਿਨਾਰੇ 'ਤੇ ਆ। ਗਰਮੈਸ਼ ਫੇਰ ਵੀ ਪੂਰੀ ਫੁੱਲ ਹੋਈ ਵੀ ਆ। ਅੱਜ ਵੀ ਇੱਕ ਵਾਰੀ ਤਾਂ ਪੂਰਾ ਫੁੱਲ ਆ ਗਿਆ ਸੀਗਾ, ਹੁਣ ਦੁਬਾਰਾ ਫੇਰ ਮੈਨੂੰ ਲੱਗਦਾ ਥੋੜ੍ਹੇ ਟਾਈਮ ਤੱਕ ਬਸ ਆਊਗਾ ਹੀ। ਪੂਰਾ ਮੀਂਹ ਵਾਲਾ ਮਾਹੌਲ ਫੇਰ ਦੁਬਾਰਾ ਬਣਿਆ ਪਿਆ। ਕੱਲ੍ਹ ਵਾਲਾ ਤਾਂ ਇੱਕਦਮ ਹੀ ਢੇਰੀ ਹੀ ਹੋ ਗਿਆ, ਥੋੜ੍ਹੇ ਟਾਈਮ 'ਚ ਪਾਣੀ ਪਾਣੀ ਕਰਤਾ। ਖੇਤ ਬੈਠੇ ਸੀ ਆਪਾਂ, ਕੁਦਰਤੀ ਹੋਏ ਸਵੇਰੇ ਮੋਟਰ ਚਲਾਉਣ ਆਏ ਸੀ, ਮੋਟਰ ਚੱਲੀ ਨਹੀਂ, ਚੂਹਾ ਤਾਰਾਂ ਟੁੱਕ ਗਿਆ। ਬਸ ਮੋਟਰ ਦੀਆਂ ਤਾਰਾਂ ਇਹ ਜੋੜ ਜਾੜ ਲਾਉਂਦੇ ਲਾਉਂਦੇ ਉਦੋਂ ਮੀਂਹ ਆ ਗਿਆ। ਕੱਸੀ ਦਾ ਆਪਣੇ ਉਹਦਾ ਪਾਣੀ ਆਇਆ ਨਹੀਂ, ਚਲੋ ਇੰਨੀ ਕੁ ਸਹੂਲਤ ਹੋ ਗਈ ਆਪਾਂ ਨੂੰ ਕੱਸੀ ਦੀ। ਕੱਸੀ ਬਾਈ ਦੀ ਅੱਗੇ ਹੁਣ ਪਾਣੀ ਜਾਈ ਜਾਂਦਾ, ਇਹ ਸਹੂਲਤ ਆਪਾਂ ਨੂੰ ਵਧੀਆ ਮਿਲ ਗਈ। ਹੁਣ ਤਾਂ ਕੱਸੀ 'ਚ ਪਾਣੀ ਪੂਰਾ ਆਉਂਦਾ ਅੱਜ ਤਾਂ। ਮੀਂਹ ਵਾਲਾ ਪਾਣੀ ਆਉਂਦਾ ਲਾਲ ਲਾਲ। ਮੀਂਹ ਜ਼ਿਆਦਾ ਪੈਣ ਕਾਰਨ ਕੱਸੀ ਟੱਕ ਲਾ ਕੇ ਸਾਰਾ ਵਾਹਣ ਮਗਰ ਪਾਣੀ ਖੜ੍ਹ ਗਿਆ। ਇਹਦਾ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਬੱਦਲ ਬਣਿਆ ਵਾ, ਰਾਤ ਤੱਕ ਫੇਰ ਪੂਰਾ ਫੁੱਲ ਆਊਗਾ।
ਆਹ ਆਪਣਾ ਛੱਬੀ ਆ, ਪੀ ਆਰ ਇੱਕ ਸੌ ਛੱਬੀ। ਇਹ ਥੋੜ੍ਹਾ ਜਿਹਾ ਪਹਿਲਾਂ ਲੱਗਿਆ, ਅੱਠ ਨੌ ਤਰੀਕ ਦਾ, ਦਸ ਤਰੀਕ ਦਾ ਲੱਗਿਆ ਵਾ ਇਹ। ਕਮਾਦ ਵੀ ਆਪਣਾ ਡੁੱਬ ਗਿਆ, ਪਾਣੀ ਪਾਣੀ ਹੋ ਗਿਆ ਕਮਾਦ 'ਚ ਵੀ। ਕਮਾਦ ਦਾ ਰਿਸਪੌਂਸ ਬਹੁਤ ਸੋਹਣਾ ਐਤਕੀ, ਬਹੁਤ ਵਧੀਆ ਕਮਾਦ ਹੋਇਆ। ਪਰ ਇਸ ਵਾਰ ਮੇਰਾ ਨੀਵੇਂ ਬੰਨ੍ਹ 'ਚ ਲਾ ਬੈਠੇ, ਪਾਣੀ ਨਹੀਂ ਮਾਰ ਦੇਣਾ। ਮਾੜਾ ਮੋਟਾ ਮੀਂਹ ਉਹਦਾ ਪਾਣੀ ਦਾ ਭਰ ਜਾਂਦਾ ਵਿਚਾਰਾ। ਵੈਸੇ ਕਿ ਦੋ ਤਿੰਨ ਵਾਰੀ ਭਰ ਗਿਆ, ਅੱਗੇ ਤਾਂ ਕੁਛ ਹੋਇਆ ਨੀਗਾ। ਅੱਜ ਕੱਸੀ ਚੱਲਦੀ ਆ ਪੂਰੇ ਕਿਨਾਰਿਆਂ ਤੇ। ਸਭ ਲੈਵਲ ਇੱਕ ਹੋਏ ਫਿਰਦੇ ਆ। ਬਹੁਤ ਸਪੀਡ ਨਾਲ ਆ ਰਿਹਾ ਕੱਸੀ 'ਚ ਪਾਣੀ। ਇੱਥੋਂ ਤੱਕ ਆਵਾਜ਼ ਸੁਣਦੀ ਆ ਆਪਣੇ ਬੋਰ ਦੀ ਪਾਣੀ ਖਹਿਦੇ ਦੀ। ਹੁਣ ਮਾੜਾ ਜਿਹਾ ਰਾਹ ਜਿਹਾ ਨੰਗਾ ਹੋਣ ਲੱਗਿਆ, ਪਾਣੀ ਘਟਿਆ ਥੋੜ੍ਹਾ ਜਿਹਾ। ਚਾਲੀ ਪੰਜੀ ਥਾਈਂ ਪਾਣੀ ਛੱਡਿਆ, ਹੁਣ ਫਰਕ ਪਿਆ ਥੋੜ੍ਹਾ ਜਿਹਾ।